ਪੰਜਾਬ ਦੀਆਂ ਪੇਂਡੂ ਖੇਡਾਂ ਕਿਲਾ ਰਾਏਪੁਰ ਦਾ ਅੱਜ ਦੂਸਰਾ ਦਿਨ ਸੀ। ਵਿਸ਼ੇਸ਼ ਤੌਰ ਤੇ ਹਾਕੀ ਅਤੇ ਕੁਸ਼ਤੀ, ਕਬੱਡੀ, ਦੌੜਾਂ ਦੇ ਨਾਲ ਪੇਂਡੂ ਖੇਡਾਂ ਦੇ ਨਾਂ ਤੇ ਇਸ ਦੌਰਾਨ ਲੜਕੀਆਂ ਨੇ ਹਿੱਸਾ ਲਿਆ। ਉਧਰ ਗਵਾਂਢੀ ਸੂਬਿਆਂ ਤੋਂ ਵੀ ਆਈਆਂ ਹੋਈਆਂ ਟੀਮਾਂ ਨੇ ਹਿੱਸਾ ਲੈਂਦਿਆਂ ਗੱਲਬਾਤ ਕੀਤੀ ਹੈ। ਇਸ ਦੌਰਾਨ ਜਿੱਥੇ ਖਿਡਾਰੀਆਂ ਨੇ ਆਪਣੇ ਜੋਹਰ ਦਿਖਾਏ ਨੇ, ਤਾਂ ਉੱਥੇ ਹੀ ਪ੍ਰਬੰਧਕਾਂ ਨੇ ਕਿਹਾ ਕਿ ਇਹਨਾਂ ਖੇਡਾਂ ਦੇ ਨਾਲ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਅਤੇ ਉਹਨਾਂ ਦਾ ਹੌਸਲਾ ਵੀ ਵੱਧਦਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਇਹ ਪੰਜਾਬ ਦੇ ਸੱਭਿਆਚਾਰ ਨੂੰ ਦਰਸਾਉਂਦੀਆਂ ਖੇਡਾਂ ਨੇ, ਜਿਸ ਦੇ ਨਾਲ ਨੌਜਵਾਨ ਵੀ ਇਹਨਾਂ ਖੇਡਾਂ ਵਿੱਚ ਹਿੱਸਾ ਲੈ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਖੇਡਾਂ ਨੂੰ ਕਰਵਾਇਆ ਜਾ ਰਿਹਾ ਹੈ।
ਰੁਸਤਮ ਅੰਮ੍ਰਿਤਸਰ।
ਸਰ, ਕੀ ਨਾਮ ਹੈ ਜੀ?
ਮੈਂ ਕਰਨਲ ਸੁਰਿੰਦਰ ਸਿੰਘ ਗਰੇਵਾਲ, ਪਿੰਡ ਮੇਰਾ ਕਿਲਾ ਰਾਏਪੁਰ ਹੈ।
ਹਾਂਜੀ। ਅੱਛਾ।
ਮੈਂ ਮੈਂ ਪ੍ਰਧਾਨ ਕਿਲਾ ਰਾਏਪੁਰ ਸਪੋਰਟਸ ਸੁਸਾਇਟੀ, ਪੱਤੀ ਸੁਹਾਵੀਆ ਸਾਡੀ, ਔਰ ਜੋ ਸਟੇਡੀਅਮ ਹੈ ਉਹ ਸਾਡੀ ਪੱਤੀ ਦੀ ਪ੍ਰਾਪਰਟੀ ਹੈ ਅਤੇ ਅਸੀਂ ਇੱਥੇ ਖੇਡਾਂ ਕਰਵਾਉਂਦੇ ਹਾਂ। ਇਸ ਸਾਲ ਸਰਕਾਰ ਨੇ ਸਹਿਯੋਗ ਦਿੱਤਾ, ਕਹਿੰਦੇ ਵੀ ਅਸੀਂ ਕਰਵਾਵਾਂਗੇ। ਸੋ ਇੱਕ ਤਰ੍ਹਾਂ ਨਾਲ ਇਹ ਸਰਕਾਰੀ ਗੇਮ ਚੱਲ ਰਹੀਆਂ ਨੇ ਅੱਜ।
ਅੱਛਾ ਜੀ, ਅੱਜ ਸਰ ਦੂਜਾ ਦਿਨ ਹੈ, ਕਿਹੜੀਆਂ ਕਿਹੜੀਆਂ ਖੇਡਾਂ ਜਿਹੜੀਆਂ ਕਰਵਾਈਆਂ ਗਈਆਂ?
ਹਾਂਜੀ, ਅੱਜ ਦੇਖੋ ਸੁਬਾਹ ਤੋਂ ਚੱਲੇ ਹਾਂ ਤਾਂ ਹਾਕੀ ਦੇ ਮੈਚ ਹੋਏ ਨੇ ਕਈ, ਅਤੇ ਫਿਰ ਐਥਲੈਟਿਕਸ ਹੋ ਗਈਆਂ, ਰੇਸਿਸ ਹੋ ਗਈਆਂ, ਹੰਡਰਡ ਮੀਟਰ, ਟੂ ਹੰਡਰਡ metre. ਇੱਕ ਅੰਗਹੀਣਾਂ ਦੀ ਰੇਸ ਵੀ ਹੈ ਜੋ ਆਪਣੀ ਟਰਾਈਸਾਈਕਲ 'ਤੇ ਹੋਣੀ ਹੈ। ਉੱਧਰ ਕ ਕਬੱਡੀ ਦੇ ਮੈਚ ਚੱਲ ਰਿਹਾ, ਰੈਸਲਿੰਗ ਦੇ ਮੈਚ ਵੀ ਚੱਲ ਰਹੇ ਨੇ, ਅਤੇ ਪਿਛਲੇ ਪਾਸੇ ਆਪਣਾ ਪੰਜਾਬ ਦਾ ਸੱਭਿਆਚਾਰ ਸਾਰਾ ਡਿਸਪਲੇ ਕੀਤਾ ਹੋਇਆ ਜੋ ਗਜ਼ੀਬੋ ਲਗਾ ਕੇ ਉਹਦੇ ਵਿੱਚ ਚੱਲ ਰਿਹਾ। ਸੋ ਅੱਛਾ ਮਾਹੌਲ ਹੈ, ਠੀਕ ਹੈ। ਅੱਜ ਕਈ ਸਕੂਲ ਵੀ ਇੱਥੇ ਆਏ ਹੋਏ ਨੇ।
ਕੀ ਨੌਜਵਾਨਾਂ ਨੂੰ ਕੀ ਸੁਨੇਹਾ, ਜਿਸ ਤਰ੍ਹਾਂ ਹੁਣ ਸਰਕਾਰ ਵੱਲੋਂ ਵੀ ਵੱਡਾ ਉਪਰਾਲਾ ਕੀਤਾ ਜਾ ਰਿਹਾ?
ਸਰਕਾਰ ਨੇ ਬੜਾ ਉਪਰਾਲਾ ਕੀਤਾ ਹੈ। ਥੋੜ੍ਹੀ ਜਿਹੀ ਇੱਕ ਕਮੀ ਹੈ ਕਿ ਜੋ ਜਿਹੜੀ ਰੂਰਲ ਵਾਲੀ ਚੇਂਜ ਹੁੰਦੀ ਹੈ ਨਾ, ਉਹ ਨਹੀਂ ਹੈ। ਇੱਕ ਸਰਕਾਰੀ ਜੀ ਮਾਹੌਲ ਬਣਿਆ ਹੋਇਆ ਕਿ ਸਰਕਾਰ ਕਰਾ ਰਹੀ ਹੈ, ਔਰ ਉਹਨਾਂ ਨੂੰ ਉਹ ਬਰੀਕੀਆਂ ਪਤਾ ਨਹੀਂ ਹੈ ਜੋ ਪਿੰਡਾਂ ਦਾ ਮਾਹੌਲ ਮੰਗਦਾ ਹੈ।
ਇਸ ਤੋਂ ਬਾਅਦ ਅੱਸੀ ਕਿਲੋ ਦੇ ਜੀ। ਚਲੋ ਵੀ।
ਸੋ ਕਈ ਚੀਜ਼ਾਂ ਦੀ ਕਮੀ ਰਹਿ ਜਾਂਦੀ ਹੈ। ਖੈਰ, ਫਿਰ ਵੀ ਅੱਛਾ ਹੈ, ਸਰਕਾਰ ਨੇ ਬਹੁਤ ਖਰਚਾ ਕੀਤਾ ਹੈ, ਸਾਨੂੰ ਖੁਸ਼ੀ ਹੈ, ਔਰ ਹੋ ਸਕਦਾ ਹੈ ਅੱਗੇ ਤੋਂ ਸਰਕਾਰ ਸਾਨੂੰ ਔਰਗਨਾਈਜ਼ ਕਰਨ ਲਈ ਮੌਕਾ ਦੇਵੇਗੀ, ਔਰ ਅਗਰ ਫੰਡਿੰਗ ਸਰਕਾਰ ਕਰੇ ਤਾਂ ਅਸੀਂ ਇਸ ਤੋਂ ਵੀ ਬਹੁਤ ਵਧੀਆ ਮਾਹੌਲ ਦਿਖਾਵਾਂਗੇ ਨੈਕਸਟ ਈਅਰ।
ਚਰਨਜੀਤ ਨਕੋਦਰ ਤੇ ਹਰਮਨ ਪ੍ਰੀਤ ਮੁਕਤਸਰ। ਚਰਨਜੀਤ ਨਕੋਦਰ, ਚਰਨਜੀਤ ਨਕੋਦਰ ਹੈ ਬਈ, ਅੱਸੀ ਕਿਲੋ ਦਾ।
ਸੱਭਿਆਚਾਰਕ ਮਾਹੌਲ ਵੀ ਬਣਾਇਆ ਗਿਆ ਇਸ ਵਾਰੀ, ਸੱਭਿਆਚਾਰਕ ਮਾਹੌਲ ਵੀ ਬਣਾਇਆ ਗਿਆ ਨਾਲ।
ਚਰਨਜੀਤ ਨਕੋਦਰ ਜੇ ਕੋਈ ਹੋਵੇ ਤਾਂ ਹੱਥ ਖੜਾ ਕਰੋ।
ਬਹੁਤ ਅੱਛੀ ਗੱਲ ਹੈ ਜੀ, ਉਹ ਤਾਂ ਬਹੁਤ ਜ਼ਰੂਰੀ ਹੈ। ਸਾਡੀ ਜਿਹੜੀ ਨਵੀਂ ਪਨੀਰੀ ਹੈ, ਉਹਨਾਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਜਾਣੂ ਕਰਾਉਣਾ ਚਾਹੀਦਾ ਹੈ, ਜੋ ਕਿ ਗਜ਼ੀਬੋ ਵਿੱਚ ਹੈਗੇ ਜਿਹੜੇ ਦਸ ਬਾਰਾਂ ਇਹਨਾਂ ਦੇ ਵਿੱਚ ਡਿਸਪਲੇ ਕੀਤੇ ਹੋਏ ਆ ਸਾਡੇ ਪੁਰਾਤਨ ਭਾਂਡੇ ਵਗੈਰਾ, ਖੇਤੀ ਦੇ ਔਜ਼ਾਰ ਅਤੇ ਵਿੱਚ
ਅਗਲੀ ਕੁਸ਼ਤੀ ਆ ਕੁੱਲੂ ਨਾਰਾ ਅਟਵਾ ਤੇ ਬੋਬੀ ਰੋਪੜ, ਇਹ ਵੀ ਤਿਆਰ ਹੈ। ਹੈ ਜੀ? ਚਲ ਹੱਥ ਖੜਾ
ਚਰਖਾ।
ਭੱਠੀ ਭੱਠੀ ਵਗੈਰਾ ਜੋ ਵੀ ਹੈ, ਇੱਦਾਂ ਦਾ ਸਮਾਨ ਹੈ, ਉਹ ਸਾਰਾ ਬਹੁਤ ਅੱਛਾ ਹੈ, ਜੋ ਕਿ ਨਵੀਂ ਪਨੀਰੀ ਨੂੰ ਪਤਾ ਨਹੀਂ।
ਕਰਦੇ ਜੀ, ਮੁਬਾਰਕ ਦੇ ਦਿਓ ਵੀ। ਚਰਨਜੀਤ ਹੈ ਨਹੀਂ ਜੀ।
ਸਾਡੇ ਅਸੀਂ ਅਸੀਂ ਸਭ ਤੋਂ ਬਾਅਦ ਵਾਲੀ ਸਾਰੀ ਪਨੀਰੀ ਆ, ਉਹ ਭੁੱਲੇ ਜਾ ਰਹੇ ਆ ਉਸ ਨੂੰ।
ਸਾਡਾ ਸਾਡਾ ਬਾਹਰ ਚਰਨਜੀਤ।
ਨਾਮ ਆ ਜੀ?
ਪ੍ਰਵੀਨ ਕੌਰ ਸਰ।
ਅੱਛਾ, ਤੁਸੀਂ ਅੱਜ ਖੇਡਾਂ ਦੇਖਣ ਵਾਸਤੇ ਕਿਲ੍ਹਾ ਰਾਏਪੁਰ ਪਹੁੰਚੇ ਹੋ, ਕਿਸ ਤਰ੍ਹਾਂ ਲੱਗਿਆ, ਕੀ ਕੀ ਦੇਖਿਆ?
ਬਹੁਤ ਵਧੀਆ ਲੱਗਿਆ ਸਰ। ਜਿੱਦਾਂ ਮੇਰੀ ਫਰੈਂਡ ਪਰਨੀਤ ਨੇ ਦੱਸਿਆ ਹੈ ਕਿ ਵੀ ਅਸੀਂ ਪੰਜਾਬੀ ਸੱਭਿਆਚਾਰ ਦੇਖਿਆ ਹੈ ਇੱਥੇ, ਸਾਨੂੰ ਮਤਲਬ ਪੁਰਾਣੇ ਸੱਭਿਆਚਾਰ ਬਾਰੇ ਨੌਲੇਜ ਮਿਲ ਰਹੀ ਹੈ ਵੀ ਹਾਂ, ਜਿੱਦਾਂ ਆਪਣਾ ਪੰਜਾਬੀ ਸੱਭਿਆਚਾਰ ਖਤਮ ਹੋ ਰਿਹਾ ਥੋੜ੍ਹਾ ਵੀ, ਮਤਲਬ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਦਿਖਾਇਆ ਜਾ ਰਿਹਾ। ਬਹੁਤ ਵਧੀਆ ਲੱਗੀ ਇਹ ਗੱਲ ਮੈਨੂੰ। ਅਤੇ ਸਾਡੇ ਜਿਹੜੇ ਬੱਚੇ ਨੇ ਇੱਥੋਂ ਦੇ ਸਾਡੇ ਹੋਮ ਦੇ, ਉਹਨਾਂ ਨੂੰ ਝੂਲੇ ਦਿਲਵਾਏ ਗਏ। ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਸਭ ਦਾ ਵੀ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਇੱਥੇ, ਫਰੀ ਆਫ ਕੋਸਟ ਸਾਰੀਆਂ ਚੀਜ਼ਾਂ ਸਾਨੂੰ ਉਹ ਕੀਤਾ ਆ। ਮਤਲਬ ਸਾਨੂੰ ਪੰਜਾਬੀ ਸੱਭਿਆਚਾਰ ਬਾਰੇ ਵੱਧ ਤੋਂ ਵੱਧ ਨੌਲੇਜ ਮਿਲੀ, ਸਾਨੂੰ ਝੂਲੇ ਝੂਟਣ ਨੂੰ ਮਿਲੇ, ਸਾਨੂੰ ਖੇਡਾਂ ਦੇਖਣ ਨੂੰ ਮਿਲੀਆਂ।
ਅੱਛਾ, ਪੰਜਾਬੀ ਸੱਭਿਆਚਾਰ 'ਚ ਕੀ ਕੀ ਦੇਖਿਆ, ਕਿਹੜਾ ਚੀਜ਼ ਸਭ ਤੋਂ ਵਧੀਆ ਲੱਗੀ ਹੈ?
ਸਭ ਤੋਂ ਵਧੀਆ ਮੈਨੂੰ ਰੂੰ ਕੱਤਣ ਵਾਲਾ ਵਧੀਆ ਲੱਗਿਆ ਸਰ।
ਅੱਛਾ, ਪਹਿਲਾਂ ਦੇਖਿਆ ਸੀ ਕਦੇ?
ਹਾਂਜੀ। ਨਹੀਂ ਸਰ, ਮਤਲਬ ਛੋਟੀ ਦੇਖੀ ਸੀ, ਖਿਡੌਣੇ ਦੇਖੇ ਸੀ, ਮਤਲਬ ਰੀਅਲ 'ਚ ਨਹੀਂ ਕਦੇ ਦੇਖਿਆ ਸੀਗਾ।